ਸਰ, ਕੀ ਨਾਮ ਹੈ ਜੀ ਤੁਹਾਡਾ ਤੇ ਕਿਹੜਾ ਪਿੰਡ ਹੈ ਤੇ ਕਿੱਥੇ ਦੇ ਸਰਪੰਚ?
ਮੇਰਾ ਪਿੰਡ ਰੌੜ ਆ ਜੀ, ਮੈਂ ਸਾਬਕਾ ਸਰਪੰਚ ਪਿੰਡ ਰੌੜ ਤੋਂ ਆ ਜੀ। ਤੇ ਇਹ ਜਿਹੜਾ ਮਸਲਾ ਵਾ, ਇਹ ਮੇਰੇ ਸਹੁਰੇ ਪਰਿਵਾਰ ਸਸਰਾਲੀ ਕਲੋਨੀ ਦਾ ਜੀ।
ਤੇ ਜਿਹੜੀ ਇਹ ਸਰ ਮਾਈਨਿੰਗ ਹੋ ਰਹੀ ਹੈ, ਸੋ ਇਹ ਕਾਨੂੰਨੀ ਤੌਰ ਤੇ ਲੀਗਲ ਹੈ ਇੱਥੇ ਜਿਹੜੀ ਹੋ ਰਹੀ ਹੈ ਇਲਾਕੇ ਦੇ ਵਿੱਚ?
ਹਾਂਜੀ, ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਵੀ ਇਹ ਲਗਭਗ 175 ਕਿੱਲੇ ਦੀ ਖੱਡ ਆ, ਗੌਰਮੈਂਟ ਸਾਈਡ ਆ, ਅਪਰੂਵਡ ਆ, ਕਮਰਸ਼ੀਅਲ ਸਾਈਡ ਆ ਜੀ। ਇਹ 'ਤੇ ਟਰਾਲੀ, ਟਰੈਕਟਰ, ਟਿੱਪਰ, ਮੰਨ ਲਓ ਜਿਹਨੂੰ ਵੀ ਆਪਣੀ ਲੋੜੀਂਦੀ ਲੋੜ ਮੁਤਾਬਕ ਹਰ ਇੱਕ ਦੀ ਸਹੂਲਤ ਪੂਰੀ ਹੁੰਦੀ ਹੈ ਜੀ।
ਜੀ, ਤੇ ਹੁਣ ਕੀ ਸਰ ਮਸਲਾ ਹੋਇਆ ਜਿਹੜਾ ਪਰਚਾ ਦਰਜ ਹੋਇਆ ਐਡਵੋਕੇਟ ਵੱਲੋਂ, ਕੀ ਮਾਮਲਾ ਪੂਰਾ ਹੋਇਆ?
ਉਹਦੇ ਵੱਲੋਂ ਤਾਂ ਇਹੀ ਹੈ ਜੀ, ਕੁਝ ਗੁੰਡਾ ਅਨਸਰਾਂ ਨੂੰ ਨਾਲ ਲੈ ਕੇ ਆਪਣੇ 10-15 ਸਾਥੀਆਂ ਨੂੰ ਤੇ ਪਿੰਡ ਤੇ ਜਬਰੀ ਆ ਕੇ, ਪਹਿਲਾਂ ਤਾਂ ਉਹ ਆਪਦੇ ਪਿੰਡ ਰੋਕਦੀ ਸੀ ਗੌਂਸਗੜ੍ਹ, ਹੁਣ ਉਹਨਾਂ ਨੇ ਸਾਡੇ ਪਿੰਡ ਸਸਰਾਲੀ ਕਲੋਨੀ ਮੇਰੇ ਸਹੁਰਾ ਪਰਿਵਾਰ ਦੇ ਉਹਨਾਂ ਦੇ ਘਰਾਂ ਚੋਂ ਹੀ ਟਿੱਪਰ ਰੋਕਤੇ ਵੀ ਬਾਹਰ ਅਸੀਂ ਜਾਣ ਹੀ ਨਹੀਂ ਦੇਣੇ ਜੀ, ਤੇ ਟਿੱਪਰ ਟਰਾਲੀਆਂ ਨੂੰ ਰੋਕਦੀ ਹੈ ਜੀ। ਤੇ ਉਹਦੇ ਕੋਲ ਕੋਈ ਵੀ ਅਹੁਦਾ ਨਹੀਂ, ਕੋਈ ਉਹਦੇ ਕੋਲ DTO ਦਾ ਲਾਇਸੈਂਸ ਨਹੀਂ, ਕੋਈ RTO ਨਹੀਂ ਹੈਗੀ ਉਹ, ਕੋਈ ਮਤਲਬ ਆਪਣਾ ਇਹ ਕਹਿ ਲਈਏ ਵੀ ਕੋਈ ਵੀ ਉਹ SDM ਨਹੀਂ ਹੈਗੀ, ਕੋਈ DC ਨਹੀਂ ਹੈਗੀ, ਜਿਹੜੀ ਉਹ ਮਤਲਬ ਸਾਰੇ ਟਿੱਪਰਾਂ ਨੂੰ ਤੰਗ ਪਰੇਸ਼ਾਨ ਕਰਦੀ ਆ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਕਾਰਵਾਈ ਦੀ ਇਹ ਮੰਗ ਕਰਨੀ ਚਾਹੁੰਦੇ ਵੀ ਜੇ ਬਲੈਕਮੇਲ ਕਰਦੀ ਆ, ਇਹ 'ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜਲਦ ਤੋਂ ਜਲਦ। ਪਰ ਜਿਹੜਾ ਉਹ ਬਲੇਮ ਲਾਉਂਦੀ ਆ ਵੀ ਮੇਰੇ ਸੁਖਦੇਵ ਬਿੱਲਾ ਨਾਲ ਕਿਰਪਾਨ ਮਾਰੀ, ਤੁਸੀਂ ਵੀਡੀਓ 'ਚ ਦੇਖਦੇ ਹੋ, ਤੇ ਜਦੋਂ ਉਹ ਇਹਨਾਂ ਦੇ ਗਲ ਪਏ ਆ ਭਾਜੀ ਹੁਣਾਂ ਦੀ, ਇਹਨਾਂ ਦੀ ਦਸਤਾਰ ਵੀ ਲਾਹੀ ਆ ਤੇ ਦਾੜ੍ਹੀ ਕੇਸ ਵੀ ਪੱਟੇ ਆ, ਜੋ ਕਿ ਸਿੱਖ ਧਰਮ ਅਨੁਸਾਰ ਬਹੁਤ ਹੀ ਮੰਦਹੀਣੀ ਭਾਗਾ, 307 ਲੱਗਣੀ ਚਾਹੀਦੀ ਆ। ਤੇ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਉਹ ਤੋਂ ਜਲਦ ਤੋਂ ਜਲਦ 307 ਲੱਗੇ।
ਪਹਿਲਾਂ ਤਾਂ ਮੈਂ ਸਾਰੀ ਪ੍ਰੈਸ ਆਈ ਦਾ ਧੰਨਵਾਦ ਕਰਦਾ ਤਹਿ ਦਿਲੋਂ, ਜਿਹੜਾ ਤੁਸੀਂ ਸਾਡਾ ਇਹ ਸੰਦੇਸ਼ਾ ਉੱਪਰ ਤੱਕ ਪਹੁੰਚਾਉਣਾ, ਪ੍ਰਸ਼ਾਸਨ ਤੱਕ ਲੈ ਕੇ ਜਾਣਾ। ਅੱਜ ਦੀ ਜਿਹੜੀ ਆਪਾਂ ਗੱਲ ਕਰਨੀ ਹੈ, ਕਰਨੀ ਸਿਮਰਨਜੀਤ ਕੌਰ ਗਿੱਲ ਦੀ, ਜਿਹਨੇ ਗੁੰਡਾਗਰਦੀ ਦਾ ਨੰਗਾ ਨਾਚ ਨਚਾਇਆ ਹੋਇਆ ਹਰ ਵਕਤ ਹੀ। ਉਹ ਅੱਜ ਤਾਂ ਹੁਣ ਤੇ ਉਹ DTO ਬਣ ਗਈ, ਪਹਿਲਾਂ ਤਾਂ ਉਹ ਕਹਿੰਦੀ ਸੀ ਵੀ ਮੈਂ ਐਡਵੋਕੇਟ ਆ, ਹੁਣ ਤਾਂ ਉਹ DTO ਬਣ ਗਈ, ਕਹਿਣ ਲੱਗ ਗਈ ਵੀ ਜਿਹੜੇ ਵੀ ਟਿੱਪਰ ਵਾਲੇ ਕੋਲ ਘੱਟ ਕਾਗਜ਼ ਨੇ ਰੋਕ ਲੈਂਦੀ ਹੈ ਰਸਤੇ ਦੇ ਵਿੱਚ ਹੀ, ਕਹਿਣ ਲੱਗ ਜਾਂਦੀ ਹੈ ਜਾਂ ਤਾਂ ਪੈਸੇ ਦੇ ਦੇ, ਨਹੀਂ ਤਾਂ ਤੇਰਾ ਮੋਟਾ ਚਲਾਨ ਕਰਾ ਦੂੰਗੀ ਮੈਂ। ਤੇ ਹੁਣ ਜਿੰਨੇ ਵੀ ਟਿੱਪਰਾਂ ਵਾਲੇ ਆ ਸਾਰੇ ਬਹੁਤ ਜ਼ਿਆਦਾ ਪਰੇਸ਼ਾਨ ਆ। ਥੋੜ੍ਹੇ ਕੁ ਦਿਨ ਪਹਿਲਾਂ ਦੀ, ਅੱਜ ਤੋਂ 1.5-2 ਮਹੀਨੇ ਪਹਿਲਾਂ ਪਿੰਡ ਨੇ ਉਹਨਾਂ ਨੇ ਉੱਥੇ ਰੋਕਿਆ ਸੀਗਾ ਸਾਨੂੰ, ਅਸੀਂ ਉੱਥੇ ਹਾਂਜੀ, ਉੱਥੇ ਰੋਕਿਆ ਸਾਨੂੰ ਪਿੰਡ ਵਾਲਿਆਂ ਨੇ ਵੀ ਤੁਸੀਂ ਸਾਡੇ ਰਸਤੇ ਖਰਾਬ ਕਰਤੇ। 1.5-2 ਮਹੀਨੇ ਤੋਂ ਅਸੀਂ ਉੱਥੋਂ ਬੰਦ ਕੀਤੀ ਹੋਈ ਸਾਈਡ ਆ, ਅਸੀਂ ਉੱਧਰ ਦੀ ਨਾ ਲੰਘਦੇ ਹਾਂ, ਨਾ ਆਉਂਦੇ ਹਾਂ ਅਤੇ ਨਾ ਜਾਂਦੇ ਹਾਂ। ਜਦੇ ਉਹਨੂੰ ਪਤਾ ਲੱਗ ਗਿਆ ਵੀ ਮੇਰਾ ਤਾਂ ਇਹ ਸਾਰਾ ਸਿਸਟਮ ਹੀ ਬੰਦ ਹੋ ਗਿਆ, ਮੈਨੂੰ ਤਾਂ ਹੁਣ ਪੈਸੇ ਕਿਤੋਂ ਨਹੀਂ ਆਉਣੇ ਨੇ ਇਨਕਮ। ਫਿਰ ਉਹ ਸਾਡੇ ਪਿੰਡ ਪਰਸੋਂ ਚੌਥ ਸਾਡੇ ਪਿੰਡ ਹੀ ਆ ਗਈ, ਜਦ ਕਿ ਇੱਥੇ ਅਕਰੋੜ ਪਿੰਡ ਦੇ ਵਿੱਚ ਲੀਗਲ ਸਾਈਡ ਚੱਲ ਰਹੀ ਆ। ਸਾਡਾ ਸਾਈਡ ਨਾਲ ਕੋਈ ਮਤਲਬ ਨਹੀਂ, ਸਾਡੇ ਕੋਲ ਤਾਂ ਆਪ ਦੇ ਟਿੱਪਰ ਟਰਾਲੀਆਂ ਨੇ, ਕਿਉਂਕਿ ਸਾਨੂੰ ਤੇ ਸਾਡਾ ਇਹ ਆਪ ਦਾ ਪਿੰਡ ਆ ਸਸਰਾਲੀ ਕਲੋਨੀ, ਅਸੀਂ ਉੱਥੋਂ ਭਰ ਕੇ ਲੈ ਕੇ ਆਉਂਦੇ ਹਾਂ। ਅਤੇ ਅਸੀਂ ਗੌਂਸਗੜ੍ਹ ਪਿੰਡ ਨੂੰ ਇੱਕ ਦਿਨ ਨਹੀਂ ਗਏ 1.5 ਮਹੀਨੇ ਤੋਂ। ਜਿੱਦਾਂ ਪ੍ਰਸ਼ਾਸਨ ਕਹੂਗਾ ਸੀਗਾ ਉਸ ਦਿਨ ਚਲੇ ਜਾਵਾਂਗੇ। ਬਾਅਦ ਦੇ ਵਿੱਚ ਉਹ ਪਰਸੋਂ ਚੌਥੇ ਇੱਥੇ ਆ ਗਈ, ਕੋਈ 10-15 ਬੰਦੇ ਲੈ ਕੇ ਆ ਗਈ। ਜਦੋਂ ਲੈ ਕੇ ਆਈ ਤੇ ਉਹਨਾਂ ਨੇ ਟਿੱਪਰ ਵਾਲਿਆਂ ਨੂੰ ਸਾਡੇ ਨੂੰ ਇੱਕ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੈਨੂੰ ਵੀ ਫੋਨ ਮਾਰਿਆ, ਮੇਰਾ ਭਰਾ ਸੀ ਪਰਮਜੀਤ, ਜਿਹਦੇ ਕਾਫੀ ਡੂੰਘੀ ਸੱਟ ਲੱਗ ਗਈ, ਉਹਨਾਂ ਨੇ ਬਾਂਹ 'ਤੇ ਪਤਾ ਨਹੀਂ ਉਹਦੇ ਕੀ ਮਾਰਿਆ। ਜਦੋਂ ਉਹ ਉੱਥੇ ਲੜਨ ਲੱਗ ਰਹੇ ਸੀ ਤੇ ਮੈਂ ਵੀ ਜਾ ਕੇ ਜਦੋਂ ਉਹਨਾਂ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਵੀ ਉਹ ਆ ਦੇਖੋ ਮੇਰੀ ਦਾੜ੍ਹੀ ਦੇ ਆਹ ਸਾਰੇ ਵਾਲ ਪੱਟ ਤੇ ਮੇਰੀ ਕੇਸਾਂ ਦੀ ਬਹੁਤ ਬੇਅਦਬੀ ਕੀਤੀ, ਜਿਹੜੀ ਕਿ ਮੇਰੇ ਕੋਲ ਆ, ਮੇਰੇ ਖਿਆਲ ਉੱਪਰ ਹੈਗੇ ਨੇ, ਤੇ ਉਹ ਵਾਲ ਮੇਰੇ ਵੀ ਪੱਟ ਦਿੱਤੇ। ਫਿਰ ਦੇਖੋ ਇਹ ਵਾਲਾਂ ਨੂੰ ਤੇ ਇਸ ਤਰ੍ਹਾਂ ਗੁਰਸਿੱਖੀ ਨੂੰ ਪੈਂਦੇ ਆ। ਥੋੜ੍ਹੇ ਦੇਰ ਪਹਿਲਾਂ ਦੇਖੋ 19 ਦੇ ਵਿੱਚ ਇੱਕ ਇਹਦੇ ਉੱਤੇ ਇੱਕ FIR ਹੁੰਦੀ ਆ, 186 number FIR, 196 number FIR ਹੁੰਦੀ ਆ।
96।
ਇਹ ਧਰਮ ਨੂੰ ਕੁਛ ਨਹੀਂ ਸਮਝਦੀ, ਇਹਨੇ ਬਾਲਮੀਕ ਧਰਮ ਨੂੰ, ਭਗਵਾਨ ਨੂੰ ਇਹਨੇ ਅਪਸ਼ਬਦ ਬੋਲੇ, ਮਾੜਾ ਬੋਲਿਆ। ਤੇ ਇਹ ਇੱਕ ਬਾਈ ਦੀਪ ਸਿੱਧੂ ਜੀ ਆ, ਦੇਖੋ ਸਾਡੇ ਕੌਮ ਦੇ ਸ਼ਹੀਦ ਹੋਏ ਨੇ, ਇਹ ਹਰੇਕ ਨੂੰ ਮਾੜਾ ਬੋਲਣ ਕਰਕੇ ਇਹਦੇ ਉੱਤੇ ਇੱਕ ਆਹ ਦੇਖੋ ਇਹਦੇ ਉੱਤੇ ਇੱਕ FIR ਹੋਈ, ਜਿਹਦੇ ਵਿੱਚ ਇਹ 50 ਦਿਨ ਅੰਦਰ ਰਹਿ ਕੇ ਆਈ ਆ। ਇਹ ਕਿਸੇ ਤੋਂ ਨਹੀਂ ਡਰਦੀ, ਪਰ ਜੇ ਅੱਜ ਇਹ ਸਾਡੀ ਸਿੱਖੀ ਨੂੰ ਪੈਂਦੀ ਆ ਤੇ ਜੇ ਸਾਡੀ ਸਿੱਖੀ ਨੂੰ ਇਹ ਅੱਜ ਘਾਣ ਕਰਦੀ ਹੈ ਜਾਂ ਇੱਦਾਂ ਦਾ ਕੁਛ ਕਰਦੀ ਆ, ਪਰ ਅਸੀਂ ਨਾਮਧਾਰੀ ਸਮਾਜ ਸਾਰਾ ਇਕੱਠਾ ਹੋ ਕੇ ਅਸੀਂ ਫਿਰ DC ਸਾਹਿਬ ਦਾ, ਕਮਿਸ਼ਨਰ ਸਾਹਿਬ ਦਾ ਘਿਰਾਓ ਕਰਾਂਗੇ ਵੀ ਇਹ ਤੇ ਹੁਣ ਸਾਡੇ ਨਾਲ ਸਿੱਧਾ ਗੁੰਡਾ ਨਾਚ ਹੋ ਗਿਆ ਇਹਦਾ। ਮੈਂ ਤਾਂ ਆਪਣੇ ਮੀਡੀਆ ਰਾਹੀਂ ਇਹੀ ਕੁਛ ਕਹਿਣਾ ਚਾਹੁੰਦਾ ਤੇ ਸਾਨੂੰ ਬਣਦਾ ਇਨਸਾਫ ਚਾਹੀਦਾ।
ਤੇ ਕੋਈ ਮਾਮਲਾ ਵੀ ਦਰਜ ਕੀਤਾ ਗਿਆ ਜੀ ਤੁਹਾਡੇ ਵੱਲੋਂ ਤੇ ਉਹਨਾਂ ਵੱਲੋਂ?
ਹਾਂ, ਸਾਡੇ ਉੱਤੇ ਇਹਨਾਂ ਨੇ ਨਾ ਇੱਕ ਉਸ ਦਿਨ ਦੀ ਜਿਹੜੀ 3-4 ਦਿਨਾਂ ਪਹਿਲਾਂ ਵੀ ਇਹ ਕਹਿੰਦੇ ਜੀ ਸੁਖਦੇਵ ਬਿੱਲੇ ਨੇ ਮੇਰੇ ਉੱਤੇ ਕਿਰਪਾਨ ਮਾਰਤੀ। ਕਿਰਪਾਨ ਮਾਰਨ ਲੱਗੇ ਇਹ ਕਹਿਣ ਲੱਗੀ ਵੀ ਮੇਰੀ ਖੱਬੀ ਬਾਂਹ ਦੇਖੋ ਜੀ, ਮੀਡੀਆ ਦੇ ਵਿੱਚ ਇਹ ਦਿਖਾ ਰਹੀ ਆ ਵੀ ਮੇਰੇ ਕਿਰਪਾਨ ਮਾਰੀ ਮੇਰੀ ਜੀ, ਇਹ ਦੇਖੋ ਉੱਥੇ ਇਹਦਾ ਕੋਈ ਬਲੱਡ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਥੋੜ੍ਹੇ 2 ਕੁ ਘੰਟੇ ਬਾਅਦ ਇਹਨੇ ਆਪ ਦੀ ਸੱਜੀ ਬਾਂਹ ਬੰਨ੍ਹ ਲਈ, ਸੱਜੀ ਬਾਂਹ ਬੰਨ੍ਹ ਕੇ ਦਿਖਾਤੀ ਵੀ ਹਾਂਜੀ ਮੇਰੇ ਤਾਂ ਇਹਨਾਂ ਨੇ ਕਿਰਪਾਨਾਂ ਮਾਰੀਆਂ ਨੇ। ਜੇ ਆਪਾਂ ਮੀਡੀਆ ਦੇ ਵਿੱਚ ਉੱਥੇ ਦਿਖਾਇਆ ਗਿਆ ਵੀਡੀਓ ਦੇ ਵਿੱਚ, ਅਸੀਂ ਕੋਈ ਵੀ ਇਹਦੇ ਬਾਰੇ ਕੋਈ ਕਿਰਪਾਨ ਮਾਰੀ ਹੋਵੇ, ਕੋਈ ਬਲੱਡ ਨਿਕਲਿਆ ਹੋਵੇ, ਸਾਡੇ ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ, ਅਸੀਂ ਆਪ ਕਵਾਂਗੇ ਜੀ।
ਮੇਰਾ ਨਾਮ ਮਲਕੀਤ ਕੌਰ ਹੈ ਜੀ।
ਮਲਕੀਤ ਕੌਰ ਤੇ ਮੈਂ ਇਸ ਪਿੰਡ ਦੀ ਸਾਬਕਾ ਸਰਪੰਚ।
ਜੀ, ਕੀ ਮਸਲਾ ਹੋਇਆ ਜੀ ਕੱਲ ਜਿਹੜਾ ਹੋਇਆ, ਪੂਰਾ ਇਸ਼ੂ ਦੇ ਬਾਰੇ ਦੱਸ ਦਿਓ। ਕੋਈ ਕਹਿੰਦੇ ਲੜਾਈ ਝਗੜਾ ਹੋਇਆ?
ਹਾਂਜੀ, ਇੱਥੇ ਲੜਾਈ ਝਗੜਾ ਹੋਇਆ ਤੇ ਇੱਥੋਂ ਸਾਡੇ ਟਿੱਪਰ ਭਰ ਕੇ ਜਾਣੇ ਸੀ, ਘਰਾਂ ਤੋਂ ਤੁਰਨੇ ਸੀ ਤੇ ਉਹਨਾਂ ਨਾਲ ਆ ਕੇ ਸਾਡੇ ਟਿੱਪਰ ਰੋਕਤੇ। ਤੇ ਕਿਉਂਕਿ ਪਹਿਲਾਂ ਟਿੱਪਰ ਸਾਡੇ ਗੌਂਸਘਾਟ ਨੂੰ ਲੰਘਦੇ ਸੀ ਤੇ ਗੌਂਸਘਾਟ ਵਾਲਾ ਰਾਹ ਉਹਨਾਂ ਨਾਲ ਰੋਕਤਾ ਸੀ। ਉਹ 1.5-2 ਮਹੀਨਾ ਹੋ ਗਿਆ ਸੀ ਰੁਕੇ ਹੋਏ ਨੂੰ ਤੇ ਹੁਣ ਇਸ ਰਾਹ ਨੂੰ ਜਾਂਦੇ ਸੀ, ਇਹਨਾਂ ਨੇ ਆ ਕੇ ਇੱਥੇ ਵੀ ਰੋਕੇ। ਤੇ ਕਿਉਂਕਿ ਇਹਨਾਂ ਦਾ ਪਿੰਡ ਗੌਂਸਘਾਟ ਪੈਂਦਾ ਸੀ, ਹੁਣ ਸਾਡੇ ਪਿੰਡ ਵਿੱਚੋਂ ਹੀ ਸਾਨੂੰ ਰੋਕਣ ਲੱਗ ਗਏ ਤਾਂ ਅਸੀਂ ਜਾਣਾ ਕਿੱਥੇ ਆ? ਇਹਨਾਂ ਨਾਲ ਆ ਕੇ ਸਾਡੇ ਬੱਚਿਆਂ 'ਤੇ ਹਮਲਾ ਕੀਤਾ ਤੇ ਬੋਲਣ ਲੱਗ ਗਏ ਤੇ ਉੱਥੇ ਸਾਡੇ ਬੱਚਿਆਂ ਨੂੰ ਹੱਥੋਂ ਪਾਹੀ ਹੋਏ। ਤੇ ਜਦੋਂ ਪਤਾ ਲੱਗਿਆ ਦੁਨੀਆ ਜਾ ਰਹੀ ਹੈ ਤਾਂ ਮੈਂ ਵੀ ਗਈ ਤਾਂ ਉੱਥੇ ਮੇਰਾ ਬੇਟਾ ਵੀ ਸੀਗਾ ਗਿਆ।
ਤਾਰਾਂ ਲਾਈਆਂ।
ਤੇ ਜਦੋਂ ਉੱਥੇ ਸਾਡੇ ਬੱਚੇ ਗਏ ਤੇ ਸਾਡੇ ਬੱਚਿਆਂ 'ਤੇ ਮਾਰਨਗੇ ਤੇ ਫਿਰ ਉੱਥੇ ਅਸੀਂ ਕਿਸੇ ਦੇ ਨੂੰ ਬਖਸ਼ਾਂਗੇ ਥੋੜ੍ਹਾ? ਅਸੀਂ ਵੀ ਤਾਂ ਕਿਸੇ ਨੂੰ ਕਵਾਂਗੇ ਹੀ। ਤੇ ਜਦੋਂ ਉਹਨਾਂ ਨੇ ਸਾਡੇ 'ਤੇ ਹੱਥੋਂ ਪਾਹੀ ਕੀਤੀ ਤੇ ਸਾਡੇ ਬੱਚਿਆਂ ਦੇ ਸੱਟਾਂ ਫੇਟਾਂ ਲੱਗੀਆਂ ਤੇ ਮੇਰਾ ਦਿਓਰ ਹਜੇ ਦਾਖਲ ਵੀ ਆ ਹੋਸਪਿਟਲ ਦੇ ਵਿੱਚ। ਤੇ ਫਿਰ ਅਸੀਂ ਉਹਨਾਂ ਨੂੰ ਕੀ ਦੱਸੋ ਤੁਸੀਂ? ਸਾਡੀ ਮੰਗ ਇਹੀ ਹੈ ਪ੍ਰਸ਼ਾਸਨ ਨੂੰ, ਸਰਕਾਰ ਨੂੰ ਵੀ ਸਾਡਾ ਇਹ ਫੈਸਲਾ ਹੋਵੇ, ਜੋ ਵੀ ਖੱਡ ਚੱਲ ਰਹੀ ਆ ਉਸ ਖੱਡ ਦਾ ਪਤਾ ਕੀਤਾ ਜਾਵੇ ਵੀ ਇਹ 2 ਨੰਬਰ 'ਚ ਵਾ ਜਾਂ ਕਿੱਦਾਂ। ਤੇ ਬਾਕੀ ਉਹ ਆਪਣੇ ਪਿੰਡ 'ਤੇ ਮੁੱਦਾ ਜਿਹੜਾ ਕਰਨ, ਉਹ ਜੋ ਖਾਲੀ ਟਰਾਲੀ ਵੀ ਪਿੰਡ ਨੂੰ ਆਉਂਦੀ ਸਾਧਨ ਉਹ ਵੀ ਬੰਦ ਕਰਦੇ ਆ ਤੇ ਜੋ ਭਰਿਆ ਜਾਂਦਾ ਉਹ ਵੀ। ਤੇ ਉਹਨਾਂ ਨਾਲ ਨਹੀਂ ਇਸ ਪਿੰਡ 'ਚ ਨੂੰ ਆਉਣਾ ਹੈਗਾ, ਉਹਨਾਂ ਨਾਲ ਵੀ ਲੰਘਣਾ। ਜਿਹੜਾ ਰਾਹ ਸਰਕਾਰੀ ਆ, ਸਰਕਾਰੀ ਰਾਹ ਨੂੰ ਹੀ ਜਾਣਗੇ ਤੇ ਇਹ ਕਿੱਦਾਂ ਰੋਕ ਦੇਣਗੇ ਸਾਨੂੰ? ਬਸ ਇਹੀ ਮੇਰੀ ਮੰਗ ਆ, ਸਾਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ ਵਾ। ਤੇ ਬਾਕੀ ਜੋ ਵੀ ਆ, ਬਾਕੀ ਗੱਲਾਂ ਜਿਹੜੀਆਂ ਵਾ ਮੌਕੇ 'ਤੇ।
ਇਲਾਕੇ ਦੇ ਵਿੱਚ ਜਿਹੜੇ ਕੁਝ ਮਾਫੀਆ ਹੈਗਾ ਉਹ ਕੰਮ ਕਰ ਰਿਹਾ ਗੈਰ ਕਾਨੂੰਨੀ, ਤੋਂ ਉਸ ਤੇ ਵੀ ਕਾਰਵਾਈ ਹੋਊਗੀ ਜੀ?
ਦੇਖੋ, ਬਹੁਤ ਸਾਰੀਆਂ ਲੋਕਾਂ ਦੀਆਂ ਵੀਡੀਓ ਵਾਇਰਲ ਵੀ ਹੁੰਦੀਆਂ, ਬਹੁਤ ਸਾਰੇ ਲੋਕ ਗਲਤ ਕੰਮ ਤੇ ਉੱਤੇ ਰੋਕ ਲਾਉਣੀ ਫਰਜ਼ ਬਣਦਾ ਇਮਾਨਦਾਰੀ ਨਾਲ, ਪਰ ਜਿੱਥੇ ਲੀਗਲ ਕੰਮ ਹੋਵੇ, ਜਿੱਥੇ ਲੀਗਲ ਕੰਮ ਨੂੰ ਰੋਕਣ ਦਾ ਕਿਸੇ ਦਾ ਕੋਈ ਪਾਵਰ ਨਹੀਂ ਹੁੰਦੀ, ਉਹ ਸਰਕਾਰ ਤੋਂ ਹੁੰਦੀ ਹੈ, ਪ੍ਰਸ਼ਾਸਨ ਤੋਂ ਹੁੰਦੀ ਹੈ, ਤੇ ਪ੍ਰਸ਼ਾਸਨ ਦੇ ਕੰਮਾਂ ਵਿੱਚ ਆਪਾਂ ਨਹੀਂ ਦਖਲ ਦੇਣਾ ਚਾਹੀਦਾ। ਜੋ ਪ੍ਰਸ਼ਾਸਨ ਨੂੰ, ਮੈਨੂੰ ਵੀ ਜੇ ਕੋਈ ਕੰਪਲੇਂਟ ਆਉਂਦੀ ਹੈ ਤੇ ਮੈਂ ਲੁਧਿਆਣੇ ਦੇ ਕਮਿਸ਼ਨਰ ਸਾਹਿਬ ਨੂੰ ਕੰਪਲੇਂਟ ਕਰਦਾ, ਮੈਂ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਕੰਪਲੇਂਟ ਕਰਦਾ, ਨਾ ਕਿ ਮੈਂ ਆਪ ਜਾ ਕੇ ਉੱਥੇ ਰੋਕਾਂ। ਸੋ ਜਿਹੜਾ ਕੋਈ ਗਲਤ ਕੰਮ, ਰਾਤ ਨੂੰ ਨਜਾਇਜ਼ ਮਾਈਨਿੰਗ ਹੋਵੇ, ਉਹਦੇ ਲਈ ਮੈਂ ਰੋਕ ਸਕਦਾ। ਜੇ ਕੋਈ ਲੀਗਲ ਕੰਮ ਹੈ ਤੇ ਮੈਂ ਵੀ ਨਹੀਂ ਰੋਕ ਸਕਦਾ। ਜਿਹੜਾ ਲੀਗਲ ਹੈ, ਜਿਹਨੇ ਮਨਜ਼ੂਰੀ ਲਈ ਹੈ, ਸਭ ਕੁਝ ਕੀਤਾ, ਤੇ ਜੋ ਉਹ ਜਿਹੇ ਮੈਂ ਤੇ ਹਮੇਸ਼ਾ ਹੀ ਆਪਣਾ ਹਲਕਾ ਸਾਹਨੇਵਾਲ ਦੇ ਵਿੱਚ ਲੋਕਾਂ ਨੂੰ ਇਹੀ ਬੇਨਤੀ ਕਰਦਾ ਕਿ ਜੇ ਕਿਤੇ ਵੀ ਕੋਈ ਰਾਤ ਨੂੰ ਮਾਈਨਿੰਗ ਹੁੰਦੀ ਹੈ ਤਾਂ ਮੈਨੂੰ ਦੱਸਿਆ ਜਾਵੇ। ਸੋ ਜਿਹੜੀ ਵੀ ਕੋਈ ਇੱਦਾਂ ਆਪਾਂ ਆਪ ਤੱਕ ਪ੍ਰਸ਼ਾਸਨ ਨੂੰ ਦੱਸੋ, ਪ੍ਰਸ਼ਾਸਨ ਨਾ ਸਾਥ ਦੇਵੇ ਤੇ ਫਿਰ ਮੈਨੂੰ ਦੱਸੋ।
ਸਰ, ਇੱਕ ਨਸ਼ੇ ਵਿਰੁੱਧ।
ਮੇਰਾ ਨਾਮ ਸਿਮਰਨਜੀਤ ਕੌਰ ਗਿੱਲ ਆ, ਮੈਂ ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੀ ਹਾਂ, ਐਡਵੋਕੇਟ ਹਾਂ। ਮੈਂ ਪਿਛਲੇ ਦੋ, ਮੇਰਾ ਪਿੰਡ ਗੌਂਸਗੜ੍ਹ ਆ, ਜੱਦੀ ਪਿੰਡ, ਤੇ ਪਿਛਲੇ 2 ਮਹੀਨਿਆਂ ਤੋਂ ਮੈਂ ਆਪਣੇ ਪਿੰਡ ਦੇ ਵਿੱਚ ਲੋਕਾਂ ਦਾ ਸਾਥ ਦੇ ਰਹੀ ਸੀਗੀ। ਜਿਹੜੀ ਇਲੀਗਲ ਮਾਈਨਿੰਗ ਹੁੰਦੀ ਆ ਤੇ ਇਲੀਗਲ ਤਰੀਕੇ ਨਾਲ ਮਾਈਨਿੰਗ ਹੁੰਦੀ ਆ, ਜਿਹੜੀ ਲੀਗਲ ਮਾਈਨਿੰਗ ਹੁੰਦੀ ਆ ਉਹਨੂੰ ਇਲੀਗਲ ਤਰੀਕੇ ਨਾਲ ਕੀਤਾ ਜਾਂਦਾ ਆ, ਟਿੱਪਰਾਂ ਦੇ ਅਗੇਂਸਟ ਅਸੀਂ ਜਿਹੜਾ ਹੈਗਾ ਆ ਪ੍ਰੋਟੈਸਟ ਕਰ ਰਹੇ ਸੀਗੇ। ਤਾਂ ਉਸ ਦੌਰਾਨ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਸੈਂਡ ਮਾਫੀਆ ਜਿਹੜਾ ਉਹ ਹਾਵੀ ਹੋ ਜਾਂਦਾ ਆ ਤੇ ਉਹ ਆਪਣੀਆਂ ਝੂਠੀਆਂ ਝੂਠੀਆਂ ਗੱਲਾਂ ਦੇ ਵਿੱਚ ਲੋਕਾਂ ਨੂੰ, ਤੇ ਅਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਸੀਗੇ। ਅਸੀਂ ਇੱਕ ਜੁਝਾਰ ਵੈਲਫੇਅਰ ਐਸੋਸੀਏਸ਼ਨ ਨਾਮ ਦੀ ਐਨਜੀਓ ਬਣਾਈ ਆ, ਜਿਹਦੇ ਵਿੱਚ ਅਸੀਂ ਲੋਕਾਂ ਦੀ ਜਿਹੜੇ ਰੋਡ ਸਾਈਡ ਇਹ ਟਿੱਪਰਾਂ ਕਰਕੇ ਐਕਸੀਡੈਂਟ ਹੁੰਦੇ, ਉਹਨਾਂ ਦੀ ਤਾਂ ਸਪੋਰਟ ਕਰਦੇ ਹੀ ਕਰਦੇ ਹਾਂ, ਨਾਲ ਅਸੀਂ ਮਾਈਨਿੰਗ ਦੇ ਲਾਜ਼ ਬਾਰੇ, ਰੂਲ ਰੈਗੂਲੇਸ਼ਨ ਬਾਰੇ ਲੋਕਾਂ ਨੂੰ ਅਵੇਅਰ ਕਰਦੇ ਹਾਂ।